ਤੇ ਪਹਿਲੋਂ ਤਾਂ ਮੈਂ ਸਭ ਤੋਂ ਬੇਨਤੀ ਕਰੂੰਗਾ ਕਿ ਜੇ ਤੁਹਾਨੂੰ ਵਿਚਾਰ ਸਹੀ ਲੱਗੇ ਤੇ ਸ਼ੇਅਰ ਜ਼ਰੂਰ ਕਰ ਦਿਓ। ਬੇਨਤੀ ਹੈ ਤੁਹਾਡੇ ਸਾਰਿਆਂ ਅਗਾੜੀ ਹੱਥ ਜੋੜ ਕੇ। ਤੇ ਆਓ ਪਹਿਲੋਂ ਆਪਾਂ ਗੁਰੂ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਹਾਂ ਕਿ ਸਾਰੇ ਮੇਰੇ ਵੀਰ ਚੜ੍ਹਦੀ ਕਲਾ ਵਿੱਚ ਹੋਣਗੇ, ਜਿੰਨੇ ਮੇਰੇ ਫੇਸਬੁੱਕ ਭੈਣ ਭਰਾ ਜੁੜੇ ਆ, ਸਾਰੇ ਚੜ੍ਹਦੀ ਕਲਾ ਵਿੱਚ ਹੋਣਗੇ। ਤੇ ਅਰਦਾਸ ਵੀ ਕਰਦੇ ਆ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਚਰਨਾਂ ਵਿੱਚ ਕਿ ਹਮੇਸ਼ਾ ਤੁਸੀਂ ਆਪਣੇ ਪਰਿਵਾਰਾਂ ਨਾਲ ਚੜ੍ਹਦੀ ਕਲਾ ਵਿੱਚ ਰਹੋ, ਖੁਸ਼ ਰਹੋ। ਤੇ ਦਿਲੋਂ ਧੰਨਵਾਦ ਕਰਦੇ ਆ ਆਪ ਸਾਰਿਆਂ ਦਾ ਜਿਹੜੇ ਦਿਲੋਂ ਸਪੋਰਟ ਕਰਦੇ ਆ, ਪਿਆਰ ਬਖਸ਼ਦੇ ਆ। ਤੇ ਆਓ ਵੀਰੋ, ਆਪਾਂ ਵਿਚਾਰ ਕਰਦੇ ਆ ਕਿ ਵਿਚਾਰ ਆਪਾਂ ਇਸ ਮੁੱਦੇ ਤੇ ਕਰਨ ਲੱਗੇ ਕਿ ਕੋਈ ਸਮਾਂ ਪਹਿਲੋਂ 2-4 ਦਿਨ ਹੋ ਗਏ ਆ, ਇੱਕ ਮੁੱਦਾ ਬੜਾ ਭਖਿਆ ਹੋਇਆ ਸਾਡੇ ਇਲਾਕੇ ਹਲਕਾ ਖੇਮਕਰਨ ਦੇ ਵਿੱਚ। ਵਧੀਆ ਜੀ ਭਰਾ ਜੀ, ਵਧੀਆ ਸਾਹਿਬ ਭਰਾ ਜੀ, ਵਧੀਆ, ਚੜ੍ਹਦੀ ਕਲਾ। ਮੇਰਾ ਵੀਰ NRI Sardar Kashmir Singh ji Qatar ਤੋਂ ਜੁੜ ਪਿਆ, ਬਟਾਲਾ ਤੋਂ। ਧੰਨਵਾਦ ਵੀਰ ਦੇ, ਬਹੁਤ ਸਪੋਰਟ ਕਰਦੇ ਆ, ਦਿਲੋਂ ਧੰਨਵਾਦ ਵੀਰ ਦਾ। ਇਹਨਾਂ ਰੂਹਾਂ ਦੇ ਜਿੰਨਾ ਵੀ ਸਿਰ ਝੁਕਾਵਾਂ ਓਨਾ ਹੀ ਥੋੜ੍ਹਾ ਹੈ। ਬੜਾ ਸਪੋਰਟ ਕੀਤਾ ਆ ਸਾਰਾ, ਅੱਜ ਜੋ ਕੁਛ ਵੀ ਆ ਤੁਹਾਡੇ ਭੈਣ ਭਰਾ ਸਦਕਾ। ਤੇ ਭਰਾਓ, ਆ ਗੱਲਬਾਤ ਕਰਦੇ ਆ ਆਪਾਂ ਕਿ ਹਲਕਾ ਖੇਮਕਰਨ ਦੇ ਵਿੱਚ ਪਿੰਡ ਪੈਂਦਾ ਜੀ ਮਾੜੀ ਕੰਬੋਕੇ, ਮਾੜੀ ਕੰਬੋਕੇ ਪੈਂਦਾ ਪਿੰਡ। ਇਹਦੇ ਵਿੱਚ ਕਾਫੀ ਭੈਣ ਭਰਾਵਾਂ ਨੂੰ ਪਤਾ ਹੋਊਗਾ ਕਿ ਉਹ ਮੁੱਦਾ ਹੀ ਜਿਹੜਾ ਇੱਕ ਮੁੱਦਾ ਕਾਫੀ ਦਿਨਾਂ ਤੋਂ ਭਖ ਰਿਹਾ ਹੈ। ਮਾੜੀ ਕੰਬੋਕੇ ਪਿੰਡ ਆ, ਉੱਥੋਂ ਦਾ ਮੁੱਦਾ ਇਹ ਸੀ ਕਿ ਇੱਕ ਸਾਡਾ ਹੀ ਜਿਹੜਾ ਕੋਈ ਭੈਣ ਭਰਾ, ਸਾਡਾ ਹੀ ਵੀਰ ਹੈ, ਕੋਈ ਮਜ਼੍ਹਬੀ ਸਿੰਘ ਭਰਾ ਹੈ ਸਾਡਾ ਵੀਰ, ਉਹਨਾਂ ਦੇ ਘਰੇ ਉਹਨਾਂ ਦੇ ਕੋਈ ਡੈਥ ਹੋਈ, ਉਹਨਾਂ ਦੇ ਵੱਡੇ ਵਡੇਰੇ ਕੋਈ ਉਹਨਾਂ ਦਾ ਪੂਰਾ ਹੋਇਆ ਤੇ ਉਹਨਾਂ ਵਿੱਚੋਂ ਉਹਨਾਂ ਨੇ ਘਰੇ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਉਣੇ ਸੀ। ਜਦੋਂ ਆਪਾਂ ਸਾਰੇ ਕਾਰਜ ਹੁੰਦੇ ਤੇ ਆਖਰੀ ਕਾਰਜ ਰਹਿ ਜਾਂਦਾ ਹੈ ਕਿ ਅਸੀਂ ਗੁਰੂ ਮਹਾਰਾਜ ਦਾ ਘਰੇ ਅਰਦਾਸ ਬੇਨਤੀ ਕਰਾਉਣੀ ਹੁੰਦੀ ਹੈ ਉਹਨਾਂ ਵਾਸਤੇ, ਉਹਦੀ ਆਤਮਾ ਦੀ ਜਿਹੜੀ ਸ਼ਾਂਤੀ ਲਈ। ਉਸ ਪਰਿਵਾਰ ਦੇ ਵਿੱਚ ਜਦੋਂ ਗੁਰੂ ਮਹਾਰਾਜ ਦਾ ਪ੍ਰਕਾਸ਼ ਘਰੇ ਲਿਆਉਣਾ ਸੀ, ਉਹਦੇ ਵਿੱਚ ਸਾਡੇ ਹੀ ਆਪਣੇ ਹੀ ਭਰਾ ਆ ਸਾਰੇ, ਉਹਨਾਂ ਵੱਲੋਂ ਕੁਝ ਰੋਕਿਆ ਗਿਆ, ਰੋਕ ਲਾਈ ਗਈ ਕਿ ਨਹੀਂ, ਇਸ ਘਰ ਦੇ ਵਿੱਚ ਪਾਠ ਨਹੀਂ ਹੋਣਾ। ਪਾਠੀ ਨੂੰ ਕਹਿ ਤਾ, ਜਿਹੜਾ ਗੁਰੂ ਘਰ ਦੀ ਸੇਵਾ ਕਰਦਾ ਵਜ਼ੀਰ ਗ੍ਰੰਥੀ ਸਾਹਿਬ, ਉਹਨੂੰ ਕਹਿ ਤਾ ਵੀ ਉਹਨਾਂ ਪਾਠ ਨਾ ਹੋਣ ਦਿੱਤਾ।
ਬੜੇ ਦੁੱਖ ਦੀ ਗੱਲ ਆ। ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ, ਕਿਉਂਕਿ ਮੈਂ ਕਿਸੇ ਦੀ ਕੋਈ ਨਿੰਦਿਆ ਜਾਂ ਮੈਂ ਕਿਸੇ ਤੇ ਕੋਈ ਟਿੱਪਣੀ ਨਹੀਂ ਕਰਨ ਲੱਗਾ। ਮੈਂ ਜੋ ਮੇਰੇ ਵਿਚਾਰ ਹੀ ਮੈਂ ਉਹ ਸਾਹਮਣੇ ਰੱਖਣ ਲੱਗਾ। ਜੋ ਦੇਖ ਰਹੇ ਆ ਗਤੀਵਿਧੀਆਂ, ਜੋ ਪੰਜਾਬ ਦੇ ਹਾਲਾਤ ਬਣੇ ਪਏ ਆ, ਉਸ ਨੂੰ ਵੇਖ ਕੇ ਬੜਾ ਕੋਸ਼ਿਸ਼ ਕੀਤੀ ਕਿ ਨਾ ਇਸ ਬਾਰੇ ਵਿਚਾਰ ਕਰੀਏ, ਪਰ ਰਿਹਾ ਨਹੀਂ ਗਿਆ। ਮੈਂ ਵੀ ਫਿਰ ਉਸ ਪਰਿਵਾਰ ਦੇ ਵਿੱਚ ਕਾਫੀ ਲੇਟ ਇਹ ਪਤਾ ਲੱਗਾ ਤੇ ਮੈਂ ਉਸ ਪਰਿਵਾਰ ਬਾਰੇ ਕੱਲ੍ਹ ਗਿਆ ਸੀ ਜਿਨ੍ਹਾਂ ਦੇ ਘਰ ਇਹ ਘਟਨਾ ਹੋਈ। ਉਸ ਤੋਂ ਬਾਅਦ ਜਿਹੜੇ ਉਹ ਜਥੇਬੰਦੀਆਂ ਆਈਆਂ, ਉਹਨਾਂ ਸਪੋਰਟ ਕੀਤਾ ਤੇ ਗੁਰੂ ਮਹਾਰਾਜ ਦਾ ਪ੍ਰਕਾਸ਼ ਵੀ ਲਿਆਂਦਾ ਤੇ ਅਖੰਡ ਪਾਠ ਸਾਹਿਬ ਦੇ ਭੋਗ ਵੀ ਪਏ। ਪਰ ਮੈਂ ਉੱਥੇ ਉਹਨਾਂ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਜਿਹੜੇ ਮੇਰੇ ਭਰਾ ਆ, ਸਾਰੇ ਸਤਿਕਾਰਯੋਗ ਵੀਰ ਆ। ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਵੀਰੋ, ਅੱਜ ਪੰਜਾਬ ਦੇ ਵਿੱਚ ਬੁਰੇ ਹਾਲਾਤ ਹੋਏ ਗਏ, ਖਾਸ ਕਰਕੇ ਸਾਡੀ ਸਿੱਖ ਕੌਮ ਦੇ। ਯਾਰ, ਅਸੀਂ ਆਪੋ ਆਪਣੀਆਂ ਜ਼ਿੰਮੇਵਾਰੀਆਂ ਜਾਂ ਅਸੀਂ ਆਪੋ ਆਪਣੀਆਂ ਚੌਧਰੀਆਂ ਵਾਸਤੇ ਅਸੀਂ ਲੋਕਾਂ ਨੂੰ ਤੋੜ ਰਹੇ ਹਾਂ। ਇੱਥੇ ਹਾਲਾਤ ਇਹ ਹੋਏ ਪਏ ਵੀ ਆਪਾਂ ਜੇ ਮੰਨ ਲਓ ਅਸੀਂ ਕਿਸੇ ਜ਼ਿੰਮੇਵਾਰੀ ਤੇ ਜ਼ਿੰਮੇਵਾਰੀ ਸਾਂਭੀ, ਅਸੀਂ ਕੋਈ ਪ੍ਰਧਾਨ ਆ ਜਾਂ ਕੋਈ ਕਿਸੇ ਵਾਸਤੇ ਕੋਈ ਆਗੂ ਬਣਿਆ ਵਾ, ਜਿੱਥੇ ਕੋਈ ਸੇਵਾ ਕਰਦਾ ਵਾ, ਜਿੱਥੇ ਕਿ ਸਾਡੇ ਪਤਾ ਵੀ ਸਾਡੇ ਜਿਹੜੀ ਕੌਮ ਹੈ ਜਾਂ ਸਾਡੇ ਵਿੱਚ ਨੁਕਸਾਨ ਹੋ ਰਿਹਾ ਹੈ, ਉਹਨੂੰ ਖਤਰਾ ਹੈ, ਤੇ ਅਸੀਂ ਉਹ ਸੇਵਾਵਾਂ ਨਿਭਾਉਣ ਦੀਆਂ ਸਾਨੂੰ ਜ਼ਿੰਮੇਵਾਰੀਆਂ ਮਿਲੀਆਂ ਹੈ। ਪਰ ਆਪਾਂ ਉੱਥੇ ਕਮੀ ਦਾ ਕਿਤੇ ਜਿਹੜੀਆਂ ਗਲਤੀਆਂ ਕਰ ਰਹੇ ਹਾਂ, ਗਲਤੀਆਂ ਇਹ ਕਰ ਰਹੇ ਹਾਂ ਕਿ ਜੇ ਸਾਡੇ ਉਹ ਭੈਣ ਭਰਾ ਗੁਰੂ ਮਹਾਰਾਜ ਦਾ ਪ੍ਰਕਾਸ਼ ਘਰੇ ਲਿਆਉਂਦੇ ਆ, ਹਾਂ ਮੈਂ ਮੰਨਦਾ ਵੀ ਉਹਨਾਂ ਨੇ ਗਲਤੀ ਕੀਤੀਆਂ ਹੋਣਗੀਆਂ ਕਿ ਉਹ ਆਪਣੇ ਜਿਹੜੇ ਚੀਜ਼ਾਂ ਤੋਂ ਭਟਕ ਚੁੱਕੇ ਆ ਵੀ ਉਹ ਕਿਸੇ ਦੂਜੇ ਧਰਮ ਨੂੰ, ਪਰ ਧਰਮ ਤੇ ਇੱਕ ਹੀ ਹੈ ਸਾਰਾ, ਅਸੀਂ ਲੋਕਾਂ ਨੇ ਵੰਡੀਆਂ ਪਾਤੀਆਂ। ਮੈਂ ਉੱਥੇ ਬੇਨਤੀ ਉਹਨਾਂ ਨੂੰ ਵੀਰਾਂ ਨੂੰ ਮੈਂ ਕਰਨਾ ਚਾਹੁੰਦਾ ਕਿ ਵੀਰੋ, ਆਪਾਂ ਲੋਕਾਂ ਨੂੰ, ਭੈਣ ਭਰਾਵਾਂ ਨੂੰ ਜੋੜੀਏ, ਗੁਰ ਸਿੱਖੀ ਨਾਲ ਜੋੜੀਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੋੜੀਏ, ਪੰਥ ਨਾਲ ਜੋੜੀਏ, ਤਾਂ ਕਿ ਅਸੀਂ ਇਹੋ ਜਿਹੀਆਂ ਗਤੀਵਿਧੀਆਂ ਕਰਕੇ ਨੁਕਸਾਨ ਕਰ ਰਹੇ ਹਾਂ, ਅਸੀਂ ਆਪਣਾ ਆਪ ਦਾ ਖੁਦ ਨੁਕਸਾਨ ਕਰ ਰਹੇ ਹਾਂ। ਇਹ ਬਹੁਤ ਗਲਤ ਆ, ਆਪਾਂ ਨਿੰਦਣਯੋਗ ਹੈ ਘਟਨਾ ਵਾ, ਆਪਾਂ ਇਹਦੀ ਨਿਖੇਧੀ ਕਰਦੇ ਹਾਂ। ਅਸੀਂ ਪਰਿਵਾਰ ਕੋਲ ਪਹੁੰਚੇ, ਬੜਾ ਦੁੱਖ ਲੱਗਾ। ਉਸ ਟਾਈਮ ਤੇ ਕੋਈ ਜੋ ਅਸੀਂ ਵੇਖਿਆ ਬਿਲਕੁਲ ਵਧੀਆ ਹੀ ਪਰਿਵਾਰ ਨੇ ਜੋ ਗੱਲ ਕੀਤੀ, ਜੋ ਪਰਿਵਾਰ ਨੇ ਸਾਡੇ ਨਾਲ ਗੱਲ ਕੀਤੀ, ਮੈਂ ਦੁਹਰਾਉਣੀ ਨਹੀਂ ਚਾਹੁੰਦਾ, ਦੁੱਖ ਲੱਗਾ ਸੁਣ ਕੇ। ਪਰਿਵਾਰ ਨੂੰ ਇਹੋ ਆਖਿਆ ਵੀ ਨਹੀਂ, ਆਪਾਂ ਇਸ ਚੀਜ਼ ਤੋਂ ਨਹੀਂ ਪਿੱਛੇ ਹਟਣਾ, ਗੁਰੂ ਮਹਾਰਾਜ ਨਾਲ ਜੁੜ ਕੇ ਰਹਿਣਾ। ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਆਓ ਆਪਾਂ ਵੇਖੀਏ, ਅੱਜ ਜੋ ਮੈਂ ਦੇਖ ਰਿਹਾ ਮੈਂ ਸਾਡੇ ਗੁਰੂ ਘਰਾਂ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਜਿਹੜੇ ਚੌਧਰੀ ਬਣੇ ਆ, ਉਹ ਨੁਕਸਾਨ ਕਰ ਰਹੇ ਆ ਸਾਡੀ ਸਿੱਖ ਕੌਮ ਦਾ। ਜਿਹੜੇ ਆਗੂ ਬਣੇ ਆ ਘਰਾਂ ਦੇ ਗੋਲਕਾਂ ਦੇ ਉੱਤੇ, ਜਿਹੜੇ ਸਾਰੇ ਨਹੀਂ ਹੁੰਦਾ, ਕੁਝ ਹੈਗੇ ਚੰਗੇ ਇਨਸਾਨ ਜੋ ਗੁਰੂ ਘਰਾਂ ਦੀ ਸੰਗੀਆਂ ਸੇਵਾਵਾਂ ਕਰ ਰਹੇ ਆ, ਮੈਂ ਸਾਰਿਆਂ ਨੂੰ ਕਹਿੰਦਾ। ਪਰ ਇੱਥੇ ਜਿੱਥੇ ਜਿੱਥੇ ਮੈਂ ਵੇਂਹਦਾ ਕਿ ਉਹ ਗੁਰੂ ਘਰਾਂ ਦੀਆਂ ਗੋਲਕਾਂ ਉੱਤੇ ਸੱਪ ਬਣ ਕੇ ਬੈਠੇ, ਉਹਨਾਂ ਨੂੰ ਸਿਰਫ ਗੋਲਕਾਂ ਦੀਂਹਦੀਆਂ ਹੈ। ਤੇ ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਓ, ਹੋਰ ਬੜੇ ਮੁੱਦੇ ਹੈਗੇ ਪੰਜਾਬ ਦੇ ਵਿੱਚ। ਅੱਜ ਪੰਜਾਬ ਦੀ ਹਾਲਤ ਸਥਿਤੀ ਕਿੱਥੇ ਜਾ ਰਹੀ ਹੈ, ਇਹ ਤੁਸੀਂ ਦੇਖ ਰਹੇ ਜੇ। ਅੱਜ ਆਪਾਂ ਨੂੰ ਲੋੜ ਆ ਇਕੱਠੇ ਹੋਣ ਦੀ, ਇਹਨਾਂ ਲੋਕਾਂ ਨੂੰ ਨਾਲ ਜੋੜਨ ਦੀ, ਨਾ ਕਿ ਤੋੜੀਏ। ਆਪਾਂ ਬੜੀਆਂ ਵੱਡੀਆਂ ਗਲਤੀਆਂ ਕਰਨ ਰਹੇ ਕਿ ਇਹ ਜਿਹੜੇ ਛੋਟੇ ਛੋਟੇ ਜਿਹੜੇ ਆਪਣੀ ਮਿਹਨਤ ਮਜ਼ਦੂਰੀ ਕਰਦੇ ਭੈਣ ਭਰਾ, ਅਸੀਂ ਉਹਨਾਂ ਦੇ ਜ਼ੋਰ ਚੜ੍ਹਦੇ ਹਾਂ। ਤੁਹਾਨੂੰ ਮੇਰੇ ਵੀਰੋ, ਉਹਨਾਂ ਗਰੀਬਾਂ ਦੇ, ਮੇਰੇ ਵਰਗੇ ਮਾਤੜ ਬੰਦਿਆਂ ਦੇ ਜ਼ੋਰ ਚੜ੍ਹ ਜਾਂਦਾ ਹੈ ਕਿ ਅਸੀਂ ਇਹਨਾਂ ਨੂੰ ਜਾ ਕੇ ਰੋਕੀਏ, ਪਰ ਉਹ ਆਪਾਂ ਉੱਧਰ ਨਹੀਂ ਆਉਂਦੇ ਵੀ ਜਿੱਧਰ ਪਤਾ ਵੀ ਹੁਣ ਉੱਧਰ ਪੱਲੜਾ ਭਾਰਾ ਤੇ ਉੱਧਰ ਨਹੀਂ ਅਸੀਂ ਜਾਂਦੇ। ਪੱਲੜਾ ਭਾਰਾ ਉੱਧਰ ਨਹੀਂ ਅਸੀਂ ਜਾਂਦੇ ਵੀ ਉੱਧਰੋਂ ਸਾਨੂੰ ਪਤਾ ਵੀ ਉੱਧਰ ਸਾਨੂੰ ਜਵਾਬ ਮਿਲ ਜਾਣਾ। ਪਰ ਅਸੀਂ ਸਾਡੇ ਵਰਗੇ ਜਿਹੜੇ ਹੋਰ ਗਰੀਬ ਭਾਈਚਾਰਾ, ਉਹਨਾਂ ਤੇ ਅਸੀਂ ਜਾ ਕੇ ਚੜ੍ਹ ਜਾਂਦੇ ਹਾਂ। ਪਤਾ ਨਹੀਂ ਅਸੀਂ ਜ਼ਿੰਮੇਵਾਰੀਆਂ ਲੈ ਕੇ ਗਏ, ਅਸੀਂ ਫਲਾਣੇ ਆ, ਅਸੀਂ ਢੀਂਗੜੇ ਆ, ਤੇ ਉਹਨਾਂ ਦੇ ਦਬਾਅ ਪਾਉਣ ਦੀ ਕੋਸ਼ਿਸ਼ ਕਰਦੇ ਆ। ਮੈਂ ਇਹੋ ਬੇਨਤੀ ਕਰਨ ਵਾਸਤੇ ਲਾਈਵ ਹੋਇਆ, ਆਪਾਂ ਸਿੱਖੀ ਨਾਲ, ਧਰਮ ਨਾਲ ਜਿਹੜਾ ਪ੍ਰਚਾਰ ਕਰ ਰਹੇ ਆ, ਵਧੀਆ ਗੱਲ ਕਰੋ, ਪਰ ਉਹਨਾਂ ਲੋਕਾਂ ਨੂੰ ਜੋੜੀਏ ਆਪਾਂ। ਜਿੰਨੀ ਇੱਥੇ ਭੈਣ ਭਰਾ ਵਾ, ਆਪਾਂ ਇਹਨਾਂ ਨੂੰ ਜੋੜ ਕੇ ਗੁਰੂ ਮਹਾਰਾਜ ਨਾਲ ਜੋੜੀਏ। ਜੇ ਕੋਈ ਗਲਤੀ ਕਰ ਰਿਹਾ ਹੈ, ਜੇ ਕੋਈ ਗਲਤੀ ਕਰ ਰਿਹਾ ਹੈ, ਉਹਨੂੰ ਆਪਾਂ ਬੜੇ ਪ੍ਰੇਮ ਨਾਲ, ਬੜੇ ਗੱਲਬਾਤ ਕਰਕੇ, ਬੜੇ ਸੋਹਣੇ ਤਰੀਕੇ ਨਾਲ ਆਪਾਂ ਉਹਨਾਂ ਨੂੰ ਨਾਲ ਜੋੜੀਏ, ਨਾ ਕਿ ਜੋੜੀਏ। ਅੱਜ ਇਹਨਾਂ ਲੋਕਾਂ ਦੀ ਵਜ੍ਹਾ ਨਾਲ, ਅੱਜ ਇਹਨਾਂ ਲੋਕਾਂ ਦੀ ਵਜ੍ਹਾ ਨਾਲ ਲੋਕ ਸਾਡੇ ਗੁਰੂ ਘਰਾਂ ਨੂੰ ਟੁੱਟ ਰਹੇ ਆ, ਕ੍ਰਿਸਚਨ ਦੇ ਵਿੱਚ ਜਾ ਕੇ ਵੜ ਰਹੇ ਆ। ਅੱਜ ਮੈਂ ਸਾਡੇ ਭਿੱਖੀਵਿੰਡ ਦੇ ਵਿੱਚ ਮੈਂ ਤੁਹਾਨੂੰ ਇੱਕ ਜੀਂਦੀ ਮਿਸਾਲ ਦੱਸਦਾ ਹਾਂ ਕਿ ਸਾਡੇ ਇੱਥੇ ਕਲਗੀਧਰ ਹੈਗਾ ਵਾ ਸਕੂਲ, ਬਹੁਤ ਵਧੀਆ ਵਾ, ਸਿੱਖਿਆ ਬੱਚਿਆਂ ਨੂੰ ਮਿਲਣ ਡਈ ਉੱਥੇ। ਕਲਗੀਧਰ ਸਕੂਲ ਹੈ ਤੇ ਸਾਡੇ ਭਿੱਖੀਵਿੰਡ, ਉੱਥੇ ਜਿਹੜੇ ਹੈਗੇ ਨਾ ਬਾਹਰੋਂ ਆਏ ਆ ਜਿਹੜੇ ਸਾਡੇ ਪ੍ਰਵਾਸੀ ਲੋਕ, ਉਹਨਾਂ ਦੇ ਬੱਚੇ ਉਸ ਕਲਗੀਧਰ ਪੜ੍ਹ ਰਹੇ ਆ। ਤੇ ਜਿਹੜੇ ਇਸ ਕੌੜਾ ਸੱਚ ਆ, ਤੇ ਜਿਹੜੇ ਸਾਡੇ ਗੁਰੂ ਘਰਾਂ ਨਾਲ ਜੁੜੇ, ਗੁਰੂ ਮਹਾਰਾਜ ਨਾਲ ਜੁੜੇ, ਜਿਨ੍ਹਾਂ ਨੇ ਗੁਰੂ ਮਹਾਰਾਜ ਦਾ ਬਾਣਾ ਪਾਇਆ, ਸਰੂਪ ਪਾਇਆ, ਉਹਨਾਂ ਦੇ ਬੱਚੇ ਅੱਜ ਕ੍ਰਿਸਚਨਾਂ ਦੇ ਸਕੂਲ ਪੜ੍ਹ ਰਹੇ ਆ। ਇਹ ਜਿੰਦੀ ਜਾਂਦੀ ਮਿਸਾਲ ਆ। ਇਹ ਕਾਰਨ ਕੀ ਆ? ਇਹ ਕਾਰਨ ਤੁਹਾਨੂੰ ਵੀ ਪਤਾ ਵੀ ਕਾਰਨ ਕੀ ਆ। ਇਹ ਸਾਡੇ ਗੁਰੂ ਘਰਾਂ ਦੇ ਜਿਹੜੇ ਸਾਡੇ ਸਿੱਖਾਂ ਦੇ ਬੱਚੇ ਆ ਜ਼ਿਆਦਾਤਰ, ਇਹ ਜੇ ਕਿਸੇ ਨੂੰ ਨਾ ਇਤਬਾਰ ਹੋਵੇ ਤੇ ਮੇਰੇ ਨਾਲ ਬਹਿ ਜਾਓ, ਮੈਂ ਕੱਲਾ ਕੱਲਾ ਬੰਦਾ ਗਿਣਾ ਦੂੰਗਾ। ਉਹਨਾਂ ਦਾ ਜਾ ਕੇ ਵੇਖਿਓ ਵੀ ਉਹਨਾਂ ਦੇ ਬੱਚੇ ਕਿੱਥੇ ਪੜ੍ਹ ਰਹੇ ਆ। ਤੇ ਜਿਹੜੇ ਪ੍ਰਵਾਸੀ ਲੋਕ ਆਏ ਸਾਡੇ ਪੰਜਾਬ ਦੇ ਵਿੱਚ, ਉਹਨਾਂ ਦੇ ਬੱਚੇ ਸਾਡੇ ਚੰਗੇ ਸਕੂਲਾਂ ਦੇ ਵਿੱਚ ਜਿੱਥੇ ਗੁਰੂ ਸਿੱਖੀ ਦਾ ਪ੍ਰਚਾਰ ਹੈ, ਉੱਥੇ ਪੜ੍ਹ ਰਹੇ ਆ। ਤੇ ਸਾਡੇ ਜਿਹੜੇ ਸਿੱਖ ਜਿਹੜਾ ਗੁਰੂ ਮਹਾਰਾਜ ਨਾਲ ਜੁੜੇ ਆ, ਉਹਨਾਂ ਦੇ ਜਿਹੜੇ ਆ ਕ੍ਰਿਸਚਨ ਸਕੂਲਾਂ ਦੇ ਵਿੱਚ ਪੜ੍ਹਾਈ ਕਰ ਰਹੇ ਆ। ਇਹ ਬੜੀ ਤਰਾਸਕੀ ਆ। ਤੇ ਸਾਨੂੰ ਕੁਝ ਕਮੀਆਂ ਸਾਡੇ ਜਿਹੜੇ ਸਾਡੇ ਗੁਰਦੁਆਰਿਆਂ ਦੇ ਵਿੱਚ ਬੈਠੇ ਆਗੂ, ਉਹਨਾਂ ਦੀਆਂ ਕਮੀਆਂ, ਕੋਈ ਸਾਡੇ ਜਿਹੜੇ ਸਾਡੇ ਪੰਜਾਬ ਦੇ ਵਿੱਚ ਆਪਣੇ ਆਪ ਨੂੰ ਚੌਧਰਪੁਣਾ ਜਾਂ ਚੌਧਰੀ ਬਣਿਆ ਕਿ ਅਸੀਂ ਬੜੇ ਪੰਥ ਦੇ ਜਿਹੜੇ ਦਰਦੀ ਆ, ਉਹਨਾਂ ਦੀ ਵਜ੍ਹਾ ਨਾਲ ਜਿਹੜੇ ਅੱਜ ਅਸੀਂ ਪਰਿਵਾਰਾਂ ਨੂੰ ਤੋੜ ਰਹੇ ਆ। ਤੇ ਅਸੀਂ ਤੇ ਬੜੀ ਕੋਸ਼ਿਸ਼ ਕਰਦੇ ਆ, ਦਾਸ ਜਿਹੜਾ ਵੀ ਭੈਣ ਭਰਾ ਇੱਥੇ ਆਉਂਦਾ ਵਾ, ਆਪਣੇ ਕੋਲ ਘਰੇ ਆਉਂਦਾ ਜਾਂ ਮੇਰੇ ਕੋਲ ਇਹ ਸੇਵਾਵਾਂ ਲੈਣ ਜਾਂ ਕਿਸੇ ਤਰ੍ਹਾਂ ਦੀਆਂ ਗੁਰੂ ਮਹਾਰਾਜ ਨੇ ਸੇਵਾ ਲਾਈ ਹੈ, ਆਉਂਦੇ ਪਰਿਵਾਰ, ਤੇ ਸਾਰਿਆਂ ਨੂੰ ਪੁੱਛੀਦਾ ਹੈ ਕਿ ਤੁਸੀਂ ਕਿਸ ਮਹਾਰਾਜ ਨੂੰ ਮੰਨਦੇ, ਤੇ ਗੱਲ ਵੀ ਕਰਦੇ ਆ, ਪਰ ਉਹਨਾਂ ਨੂੰ ਨਾਲ ਪ੍ਰੇਮ ਨਾਲ ਜੋੜੀਦਾ ਵੀ ਆ ਵੀ ਇਸ ਤਰੀਕੇ ਨਾਲ ਗੁਰੂ ਮਹਾਰਾਜ ਨਹੀਂ ਟੁੱਟਣਾ ਆਪਾਂ। ਤੁਸੀਂ ਗੁਰੂ ਗੋਬਿੰਦ ਸਿੰਘ ਬਾਜਾਂ ਵਾਲੇ ਦੇ ਪੁੱਤਰ ਜੇ, ਆਪਾਂ ਨੂੰ ਉਹਦੇ ਨਾਲ ਜੁੜ ਕੇ ਰਹੀਏ, ਨਾ ਕਿ ਆਪਾਂ ਉਹਦੇ ਨਾਲ ਟੁੱਟ ਗਏ। ਜਦੋਂ ਆਂਹਦੇ ਹੁੰਦੇ ਨਾ, ਜਦੋਂ ਮਤਾਇਆ ਮਾਂ ਤੇ ਜਾਂ ਮਤਾਇਆ ਪਿਓ ਆ ਜੇ ਤੇ ਉਹ ਦੂਜਿਆਂ ਬੱਚਿਆਂ ਨੂੰ ਚਪੇੜਾਂ ਮਾਰਦਾ ਵਾ, ਉਹਨੂੰ ਉਹ ਪਿਆਰ ਨਹੀਂ ਦਿੰਦਾ ਜਿਹੜੇ ਆਪਣੇ ਬੱਚਿਆਂ ਨੂੰ ਪਿਆਰ ਦਿੰਦਾ ਵਾ। ਇਸ ਕਰਕੇ ਜੇ ਆਪਣੇ ਮਾਂ ਪਿਓ ਨੂੰ ਭੁੱਲ ਜਾਈਏ ਤੇ ਠੋਕਰਾਂ ਵੱਜਦੀਆਂ। ਇਸ ਕਰਕੇ ਆਪਾਂ ਭਰਾਓ, ਜਿਹੜੇ ਵੀ ਪੰਜਾਬ ਦੇ ਵਿੱਚ ਚੰਗੀਆਂ ਸੇਵਾਵਾਂ ਕਰ ਰਹੇ ਆ, ਚੰਗੀਆਂ ਜਥੇਬੰਦੀਆਂ ਚਲਾ ਰਹੇ ਆ, ਉਹ ਮੇਰੀ ਬੇਨਤੀ ਹੱਥ ਜੋੜ ਕੇ ਕਿ ਮਾੜੇ ਜਿਹੇ ਵੇਖ ਕੇ ਜਾਂ ਉਹਦੇ ਵਿੱਚ ਗਰੀਬ ਵੇਖ ਕੇ ਮੇਰੇ ਵਰਗੇ ਨੂੰ ਕੋਈ ਇਹ ਨਾ ਵੇਖਿਆ ਕਰੋ, ਉਹਨੇ ਕੋਈ ਗੱਲ ਕਰਤੀ ਆ ਜਾਂ ਉਹ ਗਲਤੀ ਕੀਤੀ ਆ ਤਾਂ ਅਸੀਂ ਧਾਵਾ ਬੋਲ ਦਈਏ। ਉਹਨੂੰ ਪ੍ਰੇਮ ਨਾਲ ਸਮਝਾਇਆ ਕਰੋ, ਪ੍ਰੇਮ ਨਾਲ ਜੋੜੋ। ਸਾਡੇ ਗੁਰੂ ਮਹਾਰਾਜ ਨਾਲ ਜੋੜੀਏ, ਆਪਾਂ ਫੌਜਾਂ ਵਧਾਉਣੀਆਂ ਐ, ਘਟਾਉਣੀਆਂ ਨਹੀਂ। ਮੇਰੇ ਵੀਰੋ, ਬੇਨਤੀ ਆ ਤੁਹਾਨੂੰ। ਬੜਾ ਦੁੱਖ ਲੱਗਾ ਉਸ ਪਰਿਵਾਰ ਦੇ। ਅਸੀਂ ਵੀ ਗਏ ਹਾਂ, ਉਹ ਵਿਚਾਰਾ ਮਿਹਨਤ ਮਜ਼ਦੂਰੀ ਕਰਦਾ ਸੀ ਤੇ ਸਾਨੂੰ ਘਰ ਨਹੀਂ ਮਿਲਿਆ, ਪਰ ਉਹਨਾਂ ਦੇ ਪਰਿਵਾਰ ਵੱਲੋਂ ਸਾਨੂੰ ਘਰ ਦੇ ਵਿੱਚ ਸਾਰਾ ਕੁਝ ਦਿਖਾਇਆ ਗਿਆ। ਦੁੱਖ ਲੱਗਾ ਇਸ ਚੀਜ਼ ਨਾਲ ਵੀ ਅਸੀਂ ਕਿਉਂ ਟਿੱਪਣੀਆਂ ਕਰਦੇ ਆ ਸਾਡੇ ਇਹੋ ਜਿਹੇ ਪਰਿਵਾਰਾਂ ਤੇ। ਜੇ ਕੋਈ ਗਲਤੀਆਂ ਕਰਦਾ, ਸਮਝਾਈਦਾ, ਇੱਥੇ ਆਉਂਦਾ ਹੈ, ਸਮਝਾਈਦਾ, ਅਸੀਂ ਕਿਉਂ ਉਹਨਾਂ ਤੇ ਜਾ ਕੇ ਟਿੱਪਣੀਆਂ ਕਰਦੇ ਆ, ਕਿਉਂ ਉਹਨਾਂ ਤੇ ਅਸੀਂ ਇਹੋ ਜਿਹੇ ਜਿਹੜੇ ਆ ਦਬਾਅ ਪਾਉਂਦੇ ਆ? ਮੇਰੀ ਬੇਨਤੀ ਹੈ ਸਾਰਿਆਂ ਨੂੰ, ਨਾ ਕੋਈ ਮੈਂ ਇਸ ਤੇ ਕੋਈ ਟਿੱਪਣੀ ਤੇ ਜਾਂ ਮੈਂ ਕਿਸੇ ਤੇ ਕੋਈ ਲਾਗਤਬਾਜ਼ੀ ਨਹੀਂ ਕਰ ਰਿਹਾ। ਜੋ ਵੇਖਿਆ, ਜੋ ਉੱਥੇ ਜਾ ਕੇ ਹਾਲਾਤ ਦਾ ਪਤਾ ਲੱਗਾ, ਫਿਰ ਇਹ ਬੇਨਤੀ ਕਰਨ ਤੇ ਮਜਬੂਰ ਹੋਇਆ ਮੈਂ ਵੀ ਕਿ ਆਪਾਂ ਨੂੰ ਬੜੀ ਲੋੜ ਹੈ ਭਰਾਓ, ਸਾਰਿਆਂ ਨੂੰ ਇਕੱਠੇ ਹੋ ਕੇ ਆਪਾਂ ਸਾਰੇ ਜੋੜੀਏ। ਇਹ ਜਿਹੜੀ ਆ ਨਾ ਗੁਰੂ ਮਹਾਰਾਜ ਨਾਲ ਜੋੜਨਾ, ਆਪਾਂ ਤੋੜਨਾ ਨਹੀਂ ਆ। ਦੂਜੀ ਗੱਲ ਰਹਿ ਗਈ, ਜੇ ਵਾਕਈ ਆਪਾਂ ਇਸ ਚੀਜ਼ ਦੇ ਫਿਕਰਮੰਦ ਆ ਤੇ ਹੋਰ ਬੜੇ, ਅੱਜ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਗਰਮੀ ਪੈ ਰਹੀ ਆ, ਕਿਸੇ ਨੂੰ ਧਿਆਨ ਨਹੀਂ। ਅਸੀਂ ਮੁੱਦਿਆਂ ਤੇ ਗੱਲ ਨਹੀਂ ਕਰਨੀ, ਅਸੀਂ ਜਿਹੜੇ ਬਿਨ ਮੁੱਦਿਆਂ ਤੋਂ, ਜਿੱਥੇ ਸਾਨੂੰ ਪਤਾ ਵੀ ਵਿਵਾਦ ਖੜੇ ਹੋਏ ਨੇ, ਉਸ ਚੀਜ਼ਾਂ ਵੱਲ ਧਿਆਨ ਕਰਦੇ ਆ। ਪਤਾ ਨਹੀਂ ਅਸੀਂ ਜਾਣ ਕੇ ਵਿਵਾਦ ਕਰਦੇ ਆ ਕਿ ਸਾਨੂੰ ਕੁਝ ਵਿਊ ਮਿਲੇ, ਸਾਡੀ ਮਸ਼ਹੂਰੀ ਹੋ ਜੇ। ਅਸੀਂ ਅੱਜ ਪੰਜਾਬ ਦੇ ਵਿੱਚ 47 ਡਿਗਰੀ ਟੈਂਪਰੇਚਰ ਚੱਲ ਗਿਆ, ਟੈਂਪਰੇਚਰ 47। ਆਓ ਆਪਾਂ ਸਾਰੇ ਇਕੱਠੇ ਹੋ ਕੇ ਪੰਜਾਬ ਨੂੰ ਬਚਾਉਣ ਵਾਸਤੇ ਆਪਾਂ ਕੁਝ ਚੰਗੇ ਉਪਰਾਲੇ ਕਰੀਏ, ਰੁੱਖ ਲਾਈਏ, ਹੋਰ ਇਹੋ ਜਿਹੀਆਂ ਬੜੀਆਂ ਸੇਵਾਵਾਂ, ਆਓ ਇਕੱਠੇ ਹੋਈਏ। ਪਰ ਅਸੀਂ ਇਕੱਠੇ ਨਹੀਂ ਹੋਣਾ, ਇਹ ਸੋਚਦੇ ਅਸੀਂ ਕਿ ਜੰਡ ਕੰਮ ਕਰ ਰਿਹਾ, ਜੰਡ ਨੇ ਪਤਾ ਨਹੀਂ ਕੀ ਫੀਤੀਆਂ ਲਵਾ ਲੈਣੀਆਂ, ਜੇ ਉਹ ਅਗਾੜੀ ਨਾ ਲੰਘ ਜੇ ਸਾਡੋਂ, ਦੂਜਾ ਕੋਈ ਰਿਹਾ, ਪਤਾ ਨਹੀਂ ਇਹ ਸਾਡੇ ਤੇ ਇਹਨੇ ਸਾਡੇ ਤੋਂ ਨਾ ਗੱਲ ਹੋ। ਅਸੀਂ ਆਪੋ ਆਪਣੇ ਨੰਬਰਾਂ ਤੇ ਆਏ ਆ, ਸਾਨੂੰ ਕੋਈ ਦਰਦ ਨਹੀਂ ਕਿਸੇ ਨਾਲ। ਮੇਰੀ ਬੇਨਤੀ ਸਾਰਿਆਂ ਨੂੰ, ਆਓ ਇਕੱਠੇ ਹੋਈਏ ਆਪਾਂ। ਆਪਾਂ ਇਕੱਠੇ ਹੋ ਕੇ ਸਾਰਿਆਂ ਨਾਲ ਰਲ ਕੇ ਕੁਝ ਪੰਜਾਬ ਵਾਸਤੇ, ਪੰਜਾਬ ਦੀ ਆਉਣ ਵਾਲੀ ਪੀੜ੍ਹੀ ਵਾਸਤੇ, ਬੱਚਿਆਂ ਵਾਸਤੇ, ਜਿਹੜੇ ਹੁਣ ਨੌਜਵਾਨ ਸਾਡੇ ਗਾਂਹ ਵਾਗਡੋਰ ਸਾਂਭਣ ਵਾਲੇ, ਉਹਨਾਂ ਵਾਸਤੇ ਕੁਝ ਕਰੀਏ, ਨਾ ਕਿ ਆਪਾਂ ਇਸ ਜਿਹੀਆਂ ਜਿਹੜੇ ਮੁੱਦਿਆਂ 'ਚ ਪਈਏ ਕਿ ਸਾਡਾ ਜਿਹੜਾ ਨੁਕਸਾਨ ਹੋਵੇ। ਅੱਜ ਮੈਂ ਇੱਕ ਵੀਡੀਓ ਦੇਖ ਰਿਹਾ ਹਾਂ, ਇੱਕ ਸਮਾਜ ਸੇਵੀ ਵੀਰ ਜੋ ਕਿ ਵਾਤਾਵਰਨ ਨੂੰ ਪਿਆਰ ਕਰਦਾ ਹੈ, ਅੱਜ ਉਹਨੇ ਮੈਨੂੰ ਸਪਸ਼ਟ ਹੀ ਉੱਥੇ ਵੀਡੀਓ 'ਚ ਬੋਲਿਆ ਕਿ ਬਾਬਾ ਬੁੱਢਾ ਸਾਹਿਬ ਮੈਂ ਗਿਆ ਇੱਕ ਅਨਾਊਂਸਮੈਂਟ ਕਰਨ ਵਾਸਤੇ ਕਿ ਮੈਂ ਇੱਕ ਵਾਤਾਵਰਨ ਤੋਂ ਜਿਹੜੀ ਜਾਗਰੂਕਤਾ ਜਿਹੜੀ ਫੈਲਾਉਣੀ ਆ, ਪਰ ਉਹਨੂੰ ਜਵਾਬ ਦਿੱਤਾ ਗਿਆ। ਪਰ ਉਹ ਜਦੋਂ ਕ੍ਰਿਸਚਨ ਭਾਈਚਾਰੇ ਦੇ ਮਸੀਤ ਤੇ ਗਿਆ ਤੇ ਉਹਨਾਂ ਨੇ ਉੱਥੇ ਇਜਾਜ਼ਤ ਦਿੱਤੀ ਤੇ ਉਹਨਾਂ ਅਨਾਊਂਸਮੈਂਟ ਵੀ ਕਰਾਈ, ਉਹਨਾਂ ਦੇ ਵਿੱਚ ਗੱਲਬਾਤ ਵੀ ਸੁਣੀ। ਇਹ ਸਾਡੀਆਂ ਤਰਾਸੀਆਂ ਰਹਿ ਗਈਆਂ। ਤੇ ਭਰਾਓ, ਬੜਾ ਰੌਲਾ ਪਾ ਰਹੇ ਅਸੀਂ, ਬੜਾ ਰੌਲਾ ਪਾਈਦਾ, ਆਪਾਂ ਗੱਲ ਕਰਦੇ ਹੁੰਦੇ ਸਾਫ਼ ਤੇ ਕਲੀਅਰ। ਆਪਾਂ ਰੌਲਾ ਬੜਾ ਪਾ ਰਹੇ ਹੁੰਦੇ ਵੀ ਗੁਰੂ ਘਰ ਦੇ ਵਿੱਚ, ਜੇ ਗੁਰੂ ਘਰ ਜਾਂਦੇ ਜੇ, ਸਾਨੂੰ ਗੋਲਕਾਂ ਨਾ ਭਰੋ, ਮੱਥਾ ਟੇਕੋ, ਸ਼ਰਧਾ ਨਾਲ ਮੱਥਾ ਟੇਕੋ। ਗੁਰੂ ਤੁਹਾਡੇ ਗੁਰੂ ਅੰਦਰ ਹੈ, ਹਿਰਦੇ 'ਚ ਆ। ਜੇ ਆਪਾਂ ਸੱਚੇ ਮਨੋਂ ਮੰਨਦੇ ਆ, ਇੱਥੇ ਆ ਗੁਰੂ। ਪਰ ਅਸੀਂ ਗੋਲਕਾਂ ਭਰਨ ਤੇ, ਅਸੀਂ ਲੰਗਰ ਲਾਉਣ ਤੇ, ਮੰਦਰਾਂ ਵਿੱਚ ਅੱਜ ਪਤਾ ਨਹੀਂ ਕਿੰਨਾ ਕੁ ਰੁਪਈਆ ਵਾ, ਗੁਰਦੁਆਰਿਆਂ ਵਿੱਚ ਪਤਾ ਨਹੀਂ ਕਿੰਨਾ ਕੁ ਰੁਪਈਆ, ਸਾਨੂੰ ਪਤਾ ਨਹੀਂ, ਪਰ ਸਾਡੇ ਕੌਮ ਦੀ, ਸਾਡੇ ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਸਥਿਤੀ ਮਾੜੀਆਂ ਹੋ ਚੁੱਕੀਆਂ ਕਿ ਸਾਡੇ ਬੱਚਿਆਂ ਵਾਸਤੇ ਕੋਈ ਚੰਗਾ ਐਜੂਕੇਸ਼ਨ ਵਾਸਤੇ ਜਾਂ ਕੋਈ ਹੈਲਥ ਵਾਸਤੇ ਕੋਈ ਸਿਸਟਮ ਖੋਲ੍ਹਿਆ ਹੀ ਨਹੀਂ ਹੈ। ਇਹ ਹਾਲਾਤ ਹੋ ਰਹੇ ਆ ਤੇ ਬੜੀ ਮਾੜੀ ਗੱਲ ਆ। ਮੈਂ ਬੇਨਤੀ ਦੁਬਾਰਾ ਫੇਰ ਕਰਦਾ ਕਿ ਆਪਾਂ ਜੋ ਵੀ ਕੋਈ ਗਲਤੀ ਕਰਦਾ ਹੈ, ਮੇਰਾ ਕੋਈ ਭੈਣ ਭਰਾ ਜੇ ਉਹ ਭੜਕਦਾ ਹੈ, ਉਹਨੂੰ ਬੜੇ ਪ੍ਰੇਮ ਨਾਲ, ਬੜੇ ਸਤਿਕਾਰ ਨਾਲ, ਬੜੇ ਅਦਬ ਦੇ ਨਾਲ ਉਹਦੇ ਨਾਲ ਬੈਠੀਏ, ਉਹਦੇ ਨਾਲ ਵਿਚਾਰ ਕਰੀਏ। ਜੇ ਤੁਹਾਡੇ ਨਾਲ ਇੱਕ ਵਾਰ ਨਹੀਂ ਸਹਿਮਤ ਹੁੰਦਾ, ਦੂਜੀ ਵਾਰ ਫੇਰ ਉਹਨੂੰ ਬਹਾਈਏ। ਜੇ ਦੂਜੀ ਵਾਰ ਨਹੀਂ ਹੁੰਦਾ, ਉਹਨੂੰ ਤੀਜੀ ਵਾਰ ਫੇਰ ਬਹਾਈਏ। ਆਪਾਂ ਉਹਦੇ ਨਾਲ ਵਿਚਾਰ ਕਰਦੇ, ਉਹਨੂੰ ਤੋੜੀਏ, ਜੋ ਤੋੜੀਏ ਨਾ, ਗੁਰੂ ਘਰ ਨਾਲ ਜੋੜੀਏ, ਗੁਰੂ ਮਹਾਰਾਜ ਨਾਲ ਜੋੜੀਏ ਉਹਨੂੰ। ਉਹਨੂੰ ਸਾਰਾ ਬੜੇ ਤਰੀਕੇ ਨਾਲ ਸਮਝਾ ਕੇ ਆਪਾਂ ਗੁਰੂ ਮਹਾਰਾਜ ਨਾਲ ਜੋੜ ਕੇ ਆਪਾਂ ਕਤਾਰ ਨੂੰ ਜਿਹੜੀ ਵਧਾਉਣਾ ਹੈ, ਗੁਰੂ ਮਹਾਰਾਜ ਦੀ ਫੌਜ ਆ ਨਾ ਜਿਹੜੀ, ਉਹਨੂੰ ਆਪਾਂ ਲੰਮੀ ਕਰਨਾ, ਉਹਨੂੰ ਗਿਣਤੀ 'ਚ ਵਧਾਈਏ, ਘਟਾਈਏ ਨਾ। ਅੱਜ ਤੁਹਾਡੀ ਵਜ੍ਹਾ ਦੇ ਨਾਲ ਗੁਰੂ ਘਰਾਂ ਦੇ ਵਿੱਚ ਟੁੱਟ ਕੇ ਕੋਈ ਕ੍ਰਿਸਚਨ ਵੱਲ ਜਾ ਰਿਹਾ ਹੈ, ਕੋਈ ਹੋਰ ਡੇਰਿਆਂ ਵਾਸਤੇ ਵੱਧ ਰਿਹਾ। ਇਹ ਸਾਡੀਆਂ ਗਲਤੀਆਂ ਵੀਰੋ, ਆਪਾਂ ਇਸ ਗਲਤੀਆਂ ਨੂੰ ਨਾ ਦੁਹਰਾਈਏ। ਆਪਾਂ ਚੰਗੀ ਸੋਚ ਲੈ ਕੇ ਚੰਗਾ ਉਪਰਾਲਾ ਕਰੀਏ ਤਾਂ ਜੋ ਸੰਗਤ ਸਾਡੇ ਨਾਲ ਜੁੜੇ। ਮੇਰੀ ਬੇਨਤੀ ਹੈ ਸਾਰਿਆਂ ਨੂੰ, ਕਈਆਂ ਭਰਾਵਾਂ ਨੂੰ ਇਹ ਗੱਲ ਚੁਭੂ ਜ਼ਰੂਰ, ਪਰ ਆਪਾਂ ਅਗਰ ਵੀਰੋ ਗੱਲ ਕਰਦੇ ਹੁੰਦੇ ਆ ਸੱਚੀ ਕਿ ਭਰਾਓ ਆਓ ਸਾਰੇ ਇਕੱਠੇ ਹੋਈਏ।
ਆਪਾਂ ਕਿਉਂ ਇਹ ਚੀਜ਼ 'ਚ ਪਏ ਆ? ਆਹ ਥੋੜ੍ਹੇ ਜਿਹੇ ਹੁਣ ਕਿ ਵੋਟਾਂ ਪਈਆਂ, ਕਈ ਇਹੋ ਜਿਹੇ ਮੈਂ ਨਾਂ ਵੀ ਲਊਂਗਾ ਕਿਤੇ ਜੇ ਲੋੜ ਪੈ ਗਈ ਤੇ, ਕਮਾਇਆ ਤੱਕ ਨਹੀਂ। ਅਜੇ ਕਿ ਇੱਕ ਜਥੇਬੰਦੀ ਵਿੱਚ ਕੰਮ ਕਰਦੇ ਆ ਤੇ ਅਸੀਂ ਉਸੇ ਜਥੇਬੰਦੀ ਵਿੱਚ ਈਰਖਾ ਤੇ ਪਤਾ ਨਹੀਂ ਵੈਰ ਵਿਰੋਧ ਲੈ ਕੇ ਤੁਰੇ ਫਿਰਦੇ ਆ, ਤੇ ਉੱਤੋਂ ਅਸੀਂ ਕਹਿ ਦਿੰਦੇ ਆ ਜੀ ਅਸੀਂ ਗੁਰੂ ਦੇ ਸਿੰਘ ਹੁੰਦੇ ਆ। ਸਾਡੇ ਸਿੰਘ ਅਸੀਂ ਉਦੋਂ ਬਣਨਾ ਜੇ ਜਦੋਂ ਵੀਰੋ ਅਸੀਂ ਮਨ 'ਚ ਈਰਖਾ, ਮੈਲ, ਮਤਭੇਦ ਦੂਰ ਕਰਕੇ ਨਾ ਇੱਕ ਸਾਫ਼ ਸੁਥਰੇ ਚੱਲ ਜਾਂਗੇ। ਸਾਡੇ ਗੁਰੂਆਂ ਨੇ ਤੇ ਮਤਭੇਦ ਰੱਖੇ ਨਹੀਂ, ਤੇ ਅਸੀਂ ਵੀ ਉਹਨਾਂ ਗੁਰੂਆਂ ਦੇ ਕੁਝ ਰਾਹਾਂ ਤੇ ਤੁਰ ਕੇ, ਕੁਝ ਉਹਨਾਂ ਤੋਂ ਸਿੱਖਿਆ ਲੈ ਕੇ ਤੁਰੀਏ ਵੀ ਅਸੀਂ ਗੁਰੂ ਮਹਾਰਾਜ ਜੋ ਸਿੱਖਿਆ ਵਾ, ਜੋ ਉਹਨਾਂ ਨੇ ਸਾਡੇ ਬਚਨ ਕੀਤੇ ਆ, ਉਹਨਾਂ ਨੂੰ ਵੇਖਦੇ ਹੋਏ ਸੰਗਤ ਨੂੰ ਜੋੜੀਏ, ਤੋੜੀਏ ਨਾ। ਬੜਾ ਗੁੱਸਾ ਸੀ, ਬੜਾ ਜ਼ਹਿਰ ਜਾਂ ਗੱਲਬਾਤ ਕਰਨ ਨੂੰ ਬੜਾ ਜੀ ਕਰਦਾ ਸੀ ਵੀ ਇਸ ਤਰੀਕੇ ਨਾਲ ਗੱਲ ਕਰੀਏ, ਪਰ ਨਹੀਂ, ਸਾਰੇ ਆਪਾਂ ਭੈਣ ਭਰਾ ਵਾ, ਸਾਰੇ ਆਪਣਾ ਭਾਈਚਾਰਾ ਇਕੱਠਾ ਵਾ। ਆਪਾਂ ਜਿੰਨੇ ਵੀ ਜੇ ਭੜਕ ਚੁੱਕੇ ਆ, ਕੱਲ੍ਹ ਪਰਸੋਂ ਮੈਨੂੰ ਇੱਕ ਵੀਰ ਦਾ ਫੋਨ ਆ ਗਿਆ, ਇਹ ਸੱਚੀ ਤੇ ਸੁੱਚੀ ਗੱਲ ਹੈ, ਕੋਈ ਝੂਠ ਨਹੀਂ ਹੈ, ਮੈਂ ਪਤਾ ਵੀ ਕੀਤਾ। ਮੇਰੇ ਵੀਰ ਦਾ ਇੱਕ ਫੋਨ ਆ ਗਿਆ ਕਿ ਵੀ ਜੰਡ ਵੀਰ ਜੀ, ਤੁਸੀਂ ਬਹੁਤ ਵਧੀਆ ਕਰ ਰਹੇ ਹੋ ਕਿ ਜਿਹੜੇ ਲੋਕਾਂ ਨੂੰ, ਭੈਣ ਭਰਾਵਾਂ ਨੂੰ ਆਪਣੇ ਨਾਲ ਜੋੜ ਰਹੇ ਜੇ। ਉੱਥੇ ਗੱਲ ਆਈ ਕਿ ਇੱਕ ਸਾਡਾ ਭਰਾ, ਮਜ਼੍ਹਬੀ ਸਿੰਘ ਭਰਾ, ਜੋ ਕਿ ਮਜ਼੍ਹਬੀ ਸਿੱਖ ਭਰਾ ਸਾਡੇ, ਉਹ ਗੁਰੂ ਮਹਾਰਾਜ ਨਾਲ ਜੁੜਿਆ ਤੇ ਉਹ ਸ੍ਰੀ ਸਾਹਿਬ ਮਹਾਰਾਜ ਦਾ ਪਾਇਆ, ਸਰੂਪ ਪਾਇਆ ਤੇ ਉਹਨਾਂ ਦਾ ਪਰਿਵਾਰ ਉਹ ਭੜਕ ਚੁੱਕਿਆ ਤੇ ਉਹ ਕ੍ਰਿਸਚਨ ਵੱਲ ਗਿਆ। ਤੇ ਮੈਂ ਉਹਨੂੰ ਕਿਹਾ ਵੀ ਆਪਾਂ ਉਹਨਾਂ ਨੂੰ ਮਿਲਣਾ ਹੈ, ਬੜੇ ਪ੍ਰੇਮ ਨਾਲ ਤੇ ਬੜੇ ਪਿਆਰ ਨਾਲ ਆਪਾਂ ਨਾਲ ਜੋੜਾਂਗੇ, ਆਪਣੀ ਘਰ ਵਾਪਸੀ ਉਹਨਾਂ ਦੀ ਕਰਾਵਾਂਗੇ। ਤੇ ਭਰਾਓ, ਬੜੀ ਕੋਸ਼ਿਸ਼ ਕਰ ਰਹੇ ਹਾਂ, ਪਰ ਅਗਾੜੀ ਜਿਹੜੀ ਅੱਗੇ ਇਹੋ ਜਿਹੇ ਉਪਰਾਲੇ ਵੀ ਤੁਹਾਡੇ ਨਾਲ ਸਾਹਮਣੇ ਕਰਿਆ ਕਰਾਂਗੇ। ਤੇ ਮੈਂ ਬੇਨਤੀ ਕਰਦਾ ਉਹਨਾਂ ਵੀਰਾਂ ਨੂੰ, ਉਹਨਾਂ ਭਰਾਵਾਂ ਨੂੰ, ਜਿਹੜੇ ਕਿ ਸੇਵਾਵਾਂ ਕਰ ਰਹੇ ਆ, ਜਿਸ ਤਰ੍ਹਾਂ ਵੀ ਜਿੱਥੇ ਜਿਹੜੀ ਜਿਹੜੀ ਜਥੇਬੰਦੀ ਨਾਲ ਚੱਲ ਰਿਹਾ, ਤੇ ਕਿ ਆਪਾਂ ਲੋਕਾਂ ਨੂੰ ਜੋੜੀਏ, ਤੋੜੀਏ ਨਾ, ਗੁਰੂ ਘਰ ਨਾਲ ਜੋੜੀਏ ਨੇ। ਮੇਰੀ ਬੇਨਤੀ ਹੈ ਸਾਰਿਆਂ ਨੂੰ, ਹੋ ਸਕਦਾ ਕਈਆਂ ਨੂੰ ਮੇਰੇ ਵਿਚਾਰ ਨਾ ਸਹੀ ਲੱਗੇ ਹੋਣ, ਪਰ ਇਹ ਆਪਾਂ ਕਿਸੇ ਤੇ ਕੋਈ ਟਿੱਪਣੀ ਨਹੀਂ ਕੀਤੀ, ਨਾ ਆਪਾਂ ਨੂੰ ਕਿਸੇ ਨਾਲ ਕੋਈ ਵੈਰ ਹੈ, ਨਾ ਕਿਸੇ ਨਾਲ ਕੋਈ ਵਿਰੋਧ ਆ। ਸਿਰਫ ਆਪਾਂ ਇਸ ਚੀਜ਼ ਨੂੰ ਲੈ ਕੇ ਤਾਂ ਕਿਹਾ ਵੀ ਆਪਾਂ ਜੇ ਅੱਜ ਇਹ ਘਟਨਾ ਹੋਈ ਆ, ਮਾੜੀ ਕੰਬੋਕੇ ਦੀ ਗੱਲ ਕਰ ਰਿਹਾ ਵੀ ਇਹ ਘਟਨਾ ਹੋਈ ਆ, ਜੇ ਅੱਜ ਉਹ ਪਰਿਵਾਰ ਟੁੱਟ ਕੇ ਗੁਰੂ ਸਿੱਖ ਨਾਲ ਜੁੜਿਆ, ਉਹਨਾਂ ਨੇ ਪਰਿਵਾਰ ਨੇ ਗੁਰਦੁਆਰੇ ਜਾਂਦਾ ਵਾ, ਦਾੜ੍ਹਾ ਬਹੁਤ ਸੋਹਣਾ ਆਇਆ ਵਾ, ਮੇਰੇ ਨਾਲੋਂ ਲੰਮਾ ਦਾੜ੍ਹਾ ਉਸ ਵੀਰ ਦਾ, ਬਹੁਤ ਸੋਹਣੀ ਸੋਚ, ਗੁਰਦੁਆਰਾ ਸਾਹਿਬ ਜਾਂਦਾ। ਪਰ ਅਸੀਂ ਜੇ ਇਹੋ ਜਿਹੀਆਂ ਟਿੱਪਣੀਆਂ ਕਰਾਂਗੇ, ਉਹਨਾਂ ਤੇ ਦਬਾਅ ਪਾਵਾਂਗੇ, ਤਾਂ ਇਹੋ ਜਿਹੇ ਕੰਮ ਆਪਾਂ ਨਾ ਕਰੀਏ। ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਆ, ਆਪਾਂ ਉਹਨਾਂ ਦੇ ਜੋ ਪੂਰਨੇ ਪਾਏ ਉਹਨਾਂ ਦੀ ਤੋਰਨ ਦੀ ਕੋਸ਼ਿਸ਼ ਕਰੀਏ। ਤੇ ਆਪਾਂ ਜਿਹੜੀਆਂ ਵੀ ਭੈਣ ਭਰਾ ਆਪਣੇ ਇੱਥੋਂ ਭੜਕ ਚੁੱਕੇ ਆ ਜਾਂ ਆਪਣੇ ਤੋਂ ਦੂਰ ਜਾ ਚੁੱਕੇ ਆ, ਉਹਨੂੰ ਬੜੇ ਪ੍ਰੇਮ ਨਾਲ, ਬੜੇ ਅਦਬ ਨਾਲ ਉਹਨਾਂ ਨਾਲ ਵਿਚਾਰ ਵਟਾਂਦਰਾ ਕਰਕੇ ਉਹਨਾਂ ਨੂੰ ਨਾਲ ਜੋੜੀਏ। ਗੁਰੂ ਮਹਾਰਾਜ ਦੀ ਜਿਹੜੀਆਂ ਫੌਜਾਂ ਨਾ, ਉਹਨਾਂ ਦੀ ਗਿਣਤੀ ਆਪਾਂ ਵਧਾਈਏ, ਉਹਨਾਂ ਦੀ ਘਟਾਈਏ ਨਾ। ਅਸੀਂ ਪਤਾ ਨਹੀਂ ਕਿਉਂ ਚੌਧਰੀਆਂ ਪਿੱਛੇ ਪਏ ਆ, ਕਿਉਂ ਅਸੀਂ ਪਤਾ ਨਹੀਂ ਅਸੀਂ ਕੀ ਫੀਤੀਆਂ ਲਵਾ ਲੈਣੀਆਂ। ਗੁਰੂ, ਇੱਥੇ ਸਾਰਾ ਕੁਝ ਇੱਥੇ ਰਹਿ ਜਾਣਾ ਹੈ। ਕੋਈ ਚੰਗਾ ਕੰਮ ਕਰ ਜਾਈਏ, ਤੁਹਾਨੂੰ ਕੋਈ ਯਾਦ ਕਰ ਜੂਗਾ। ਚਲੋ ਜੀਂਦਾ ਨਹੀਂ ਕੋਈ ਯਾਦ ਕਰਦਾ ਹੁੰਦਾ, ਮਰਿਆਂ ਯਾਦ ਕਰ ਜੂ ਤੁਹਾਨੂੰ, ਇੱਥੋਂ ਦੁਨੀਆ ਤੋਂ ਜਾਣ ਤੋਂ ਬਾਅਦ ਯਾਦ ਕਰ ਲੂ। ਅੱਜ ਪੰਜਾਬ ਦੇ ਵਿੱਚ ਗਰਮੀ ਬੜੀ ਪੈ ਗਈ ਆ, 47 ਟੈਂਪਰੇਚਰ ਪਹੁੰਚ ਗਿਆ, 47 ਡਿਗਰੀ। ਧੰਨਵਾਦ ਭਰਾ ਜੀ, ਮੇਰੇ ਸਤਿਕਾਰਯੋਗ ਵੀਰ ਸਰਦਾਰ ਹਰਪਾਲ ਸਿੰਘ ਜੀ ਤੇ ਮੇਰੇ ਵੀਰ ਮਿੰਟੂ ਖਾਲੜਾ ਜੀ ਯੂਕੇ ਦੇ, ਧੰਨਵਾਦ ਭਰਾ ਦੇ। ਕੋਈ ਨਹੀਂ ਭਰਾ ਜੀ, ਇਸ ਤਰ੍ਹਾਂ ਵਿਚਾਰ ਕਰਨ ਡਏ ਆ, ਮਾੜੀ ਕੰਬੋਕੇ ਤੇ ਕੋਈ ਘਟਨਾ ਹੋਈ ਸੀ, ਉੱਥੋਂ ਦੇ ਵਿਚਾਰ ਕਰਨ ਵੀਰਾਂ ਨਾਲ, ਉਹ ਮਾੜਾ ਕੋਈ। ਬਾਕੀ ਇਹ ਆ ਵੀ ਆਪਾਂ ਕੁਝ ਸਾਰੇ ਰਲ ਮਿਲ ਕੇ, ਅੱਜ ਸਭ ਤੋਂ ਵੱਡੀ ਘਟਨਾ ਹੈ ਕਿ ਸਾਡੇ ਪੰਜਾਬ ਦੇ ਵਿੱਚ ਗਰਮੀ ਇੰਨੀ ਹੋ ਗਈ ਆ ਤੇ ਅਸੀਂ ਇਹ ਨਾ ਹੋਵੇ ਵੀ ਅਸੀਂ ਇਹੋ ਜਿਹੇ ਚੱਕਰਾਂ 'ਚ ਪੈ ਗਏ ਤੇ ਸਾਡੇ ਜਿਹੜੇ ਮੇਨ ਮੁੱਦੇ ਆ, ਅਸੀਂ ਉਹਨਾਂ ਤੋਂ ਭਟਕ ਚੁੱਕੇ ਤੇ ਅਸੀਂ ਉਹਨਾਂ ਤੋਂ ਨਾ ਧਿਆਨ ਦਿੱਤਾ ਤੇ ਸਾਨੂੰ ਪਛਤਾਉਣਾ ਪਵੇ, ਸਾਡੀ ਜ਼ਮੀਨ ਦਾ ਜਿਹੜਾ ਪਾਣੀ ਉਹ ਖਤਮ ਹੋ ਜੇ, ਜੇ ਸਾਡਾ ਜਿਹੜਾ ਬੂਟੇ, ਅੱਜ ਬਹੁਤ ਜ਼ਿਆਦਾ ਪ੍ਰਦੂਸ਼ਣ ਤੇ ਸਾਡੀ ਗਰਮੀ ਬੜੀ ਹੋ ਗਈ ਆ। ਆਪਾਂ ਇਹਨਾਂ ਚੀਜ਼ਾਂ ਵੱਲ ਧਿਆਨ ਦਈਏ, ਸਾਰੇ ਰਲ ਮਿਲ ਕੇ, ਸਾਰੇ ਰਲ ਮਿਲ ਕੇ ਆਪਾਂ ਇਸ ਚੀਜ਼ ਨੂੰ ਚੰਗੀਆਂ ਚੀਜ਼ਾਂ ਵੱਲ ਸੋਚ ਕੇ ਆਪਾਂ ਜਿਹੜਾ ਤੁਰੀਏ। ਤੇ ਆਪਾਂ ਜਿੰਨੀਆਂ ਵੀ ਸੰਗਤਾਂ ਹੈ, ਜੇ ਕੋਈ ਗਲਤੀ ਕਰਦਾ ਹੈ, ਜੇ ਤੇ ਕਿਸੇ ਤੋਂ ਭੁੱਲ ਹੁੰਦੀ ਆ, ਕਿਉਂਕਿ ਜੇ ਕੋਈ ਕੰਮ ਕਰਦਾ ਹੈ, ਉਹ ਤੋਂ ਭੁੱਲ ਵੀ ਹੋਣੀ ਹੈ। ਜੇ ਕੋਈ ਬਾਹਰ ਨਿਕਲ ਕੇ ਵਿਚਰਦਾ, ਉਹ ਤੋਂ ਵੀ ਗਲਤੀਆਂ ਹੋਣੀਆਂ। ਸਾਰੇ ਬੰਨੇ ਜਦੋਂ ਜਾਂਦਾ, ਉਹ ਤੋਂ ਬੜੇ ਵਾਧੇ ਘਾਟੇ ਹੁੰਦੇ ਆ। ਪਰ ਆਪਾਂ ਮੇਰੇ ਭਰਾਓ ਸਾਰਿਆਂ ਨੂੰ ਬੜੇ ਅਦਬ ਨਾਲ, ਬੜੇ ਪਿਆਰ ਨਾਲ, ਬੜੇ ਸਤਿਕਾਰ ਨਾਲ ਜੋੜੀਏ, ਗੁਰੂ ਮਹਾਰਾਜ ਨਾਲ ਜੋੜੀਏ। ਤੇ ਬਹੁਤ ਬਹੁਤ ਧੰਨਵਾਦ ਜਿਹੜੇ ਵੀਰ ਨਾਲ ਜੁੜੇ ਸੀ, ਜਿਨ੍ਹਾਂ ਨੇ ਬੜਾ ਪਿਆਰ ਦਿੱਤਾ, ਬੜਾ ਸਤਿਕਾਰ ਦਿੱਤਾ, ਤੇ ਆਪਾਂ ਜ਼ਰੂਰ ਉਹਨਾਂ ਦਾ ਧੰਨਵਾਦ ਕਰਦੇ ਹਾਂ, ਦਿਲੋਂ ਧੰਨਵਾਦ ਕਰਦੇ ਹਾਂ। ਪਰ ਇੱਥੇ ਆਪਾਂ ਅੱਜ ਲਾਈਵ ਜ਼ਿਆਦਾ ਲੰਮਾ ਨਾ, ਇੱਥੇ ਫਿਰ ਭਲਕੇ ਦਾ ਆਪਾਂ ਵਿਚਾਰ ਰੱਖਾਂਗੇ ਵੀ ਅਗਲੀ ਗਤੀਵਿਧੀ ਦੱਸਾਂਗੇ ਤੁਹਾਨੂੰ, ਇਸ ਚੀਜ਼ ਤੇ ਆਪਾਂ ਜਿਹੜਾ ਵਿਚਾਰ ਵਟਾਂਦਰਾ ਕਰਾਂਗੇ ਤੁਹਾਡੇ ਨਾਲ। ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰਿਆਂ ਦਾ, ਜਿਨ੍ਹਾਂ ਦੀ ਬਦੌਲਤ ਅੱਜ ਦਾਸ ਇੱਥੇ ਤੱਕ ਪਹੁੰਚਿਆ ਤੇ ਜਿਨ੍ਹਾਂ ਨੇ ਬੜਾ ਸਪੋਰਟ ਕੀਤਾ, ਬੜਾ ਪਿਆਰ ਕਰਦੇ ਆ, ਹਰ ਇੱਕ ਪੱਖੋਂ ਸਪੋਰਟ ਕਰ ਰਹੇ ਸਾਰੇ ਮੇਰੇ ਭੈਣ ਭਰਾ। ਤੇ ਬਹੁਤ ਬਹੁਤ ਧੰਨਵਾਦ ਹੈ ਆਪਦਾ ਸਾਰਿਆਂ ਗਾੜੀ ਕਿਰਪਾ, ਬਾਪੂ ਨਾਨਕ ਗਾੜੀ, ਗੁਰੂ ਰਾਮਦਾਸ ਮਹਾਰਾਜ ਚਰਨਾਂ ਵਿੱਚ ਅਰਦਾਸ ਕਰਦੇ ਆ ਕਿ ਸਾਰੇ ਤੁਸੀਂ ਇਸੇ ਤਰ੍ਹਾਂ ਚੜ੍ਹਦੀ ਕਲਾ ਵਿੱਚ ਰਹੋ, ਇੱਕ ਦੂਜੇ ਨਾਲ ਭਾਈਚਾਰਾ ਬਣਾ ਕੇ ਰੱਖੀਏ ਆਪਾਂ, ਇੱਕ ਦੂਜੇ ਨਾਲ ਪਿਆਰ ਬਣਾ ਕੇ ਰੱਖੀਏ ਆਪਾਂ। ਜਿੱਥੇ ਵੀ ਉਹ ਲੱਗਦਾ ਕਿ ਸਾਡਾ ਭੈਣ ਭਰਾ ਰੁੱਸ ਰਿਹਾ, ਸਾਡੇ ਨਾਲੋਂ ਦੂਰ ਜਾ ਰਿਹਾ, ਉਹਨੂੰ ਨਾਲ ਜੋੜੀਏ ਆਪਾਂ ਇਕੱਠੇ ਹੋ ਕੇ ਤੇ ਗੁਰੂ ਮਹਾਰਾਜ ਦੇ ਨਾਲ ਜਿਹੜਾ ਲੰਮੀ ਕਤਾਰ ਆਪਾਂ ਬਣਾਈਏ। ਤੇ ਬਹੁਤ ਬਹੁਤ ਧੰਨਵਾਦ ਆ। ਅਰਦਾਸ ਕਰਦੇ ਆ ਸਾਰਿਆਂ ਦੇ ਵਾਸਤੇ ਕਿ ਆਪ ਸਾਰੇ ਚੜ੍ਹਦੀ ਕਲਾ ਵਿੱਚ ਰਹੋ ਤੇ ਖੁਸ਼ ਰਹੋ, ਜਿਉਂਦੇ ਵਸਦੇ ਰਹੋ ਆਪ ਪਰਿਵਾਰਾਂ ਨਾਲ। ਤੇ ਜੇ ਕੋਈ ਵਿਚਾਰ ਕਰਦੇ ਆ ਕੋਈ ਗਲਤ ਸ਼ਬਦ ਕਿਸੇ ਦੇ ਖਿਲਾਫ ਬੋਲਿਆ ਗਿਆ ਹੋਵੇ, ਉਸ ਵਾਸਤੇ ਵੀ ਖਿਮਾ ਦੇ ਜਾਚਕ ਆਂ। ਤੇ ਬਹੁਤ ਬਹੁਤ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ